ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਂ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ।
10 ਕਿਲੋ ਦੁੱਧ ਹੈ, ਤਿੰਨਾਂ ਦੀ ਗੱਭ, 5 ਦਿਨ ਘੱਟਾ ਜਾ
ਨੰਬਰ ਸਕਰੀਨ ਦੇ ਥੱਲੇ ਪਾਸੇ ਚੱਲਦਾ ਰਹਿਣਾ ਵਾ।
ਭੱਜਾ ਭੱਜਾ।
ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈ ਜੀ। ਜੇ ਕੋਈ ਸੂਇਆ ਸਵਾਇਆ ਨਾਗਾ ਤਾਂ ਉਹਦਾ ਦੋ ਟਾਈਮ ਚੋ ਕੇ ਤਸੱਲੀ ਕਰਕੇ ਲਿਜਾਓ। ਜੇ ਕੋਈ ਗੱਭਣ ਆ ਤਾਂ ਚਿੱਪ ਕੱਢ ਕੇ ਚੰਗੀ ਤਰ੍ਹਾਂ ਪਾਸ ਕਰਕੇ ਲਿਜਾਓ। ਜੇ ਕੋਈ ਤੋਕੜ ਗੱਭਣ ਆ ਤਾਂ ਡਾਕਟਰ ਆਪਦਾ ਲਿਆ ਕੇ ਚੈੱਕ ਪਾਸ ਕਰਾ ਕੇ ਲਿਜਾਓ, ਤਾਂ ਜੋ ਬਾਅਦ ਦੇ ਖੱਜਲ ਖੁਆਰੀ ਨਾਲੋਂ ਪਹਿਲਾਂ ਹੀ ਆਪਾਂ ਆਪਦੀ ਜ਼ਿੰਮੇਵਾਰੀ ਸਮਝ ਕੇ ਪਸ਼ੂ ਲਈਏ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਜਿਹਾ ਚਾਰਾ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾ ਨੂੰ।
ਨਾਮ ਦੱਸ ਦੇ ਬਾਈ।
ਨਾਮ ਜੀ ਮੇਰਾ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ ਬਾਈ।
ਇਹਨੇ ਕਹਿੰਦਾ ਬਾਈ ਚਿੱਟੇ ਜਿਹੜੇ ਨੱਤ ਪਾ ਕੇ ਮੂਹਰੇ ਖੜਦਾ, ਮੈਂ ਚਿੱਟੇ ਪੜੇ ਤੇ ਪਾਉਣਾ, ਢੇਰ ਲੱਗਾ ਪਿਆ ਚਿੱਟੇ ਸੂਟਾਂ ਦਾ ਘਰੇ, ਘਰ ਦਾ ਦਰਜੀ ਆ ਤੇ ਚਿੱਟੇ ਹੀ ਪਾਈ ਦੇ, ਪ੍ਰਮਾਤਮਾ ਨੇ ਚਿੱਟੇ ਪਾਏ, ਚਿੱਟੇ ਪਾਉਣੇ ਆ।
ਠੀਕ ਹੈ, ਠੀਕ ਆ, ਠੀਕ ਹੈ ਜੀ। ਇੱਕ ਨੰਬਰ ਸ਼ੁਰੂ ਕਰ ਲਗੇ ਬਾਈ।
ਹਾਂਜੀ ਹਾਂਜੀ,
ਉਹ ਬੈਠ ਤੋਂ ਹੀ
ਇੱਕੋ ਮਿੰਟ ਬਾਈ ਜੀ ਵੀ ਹੈਗਾ ਫੋਨ।
ਇੱਕ ਨੰਬਰ ਤੋਂ ਸ਼ੁਰੂ ਕਰ ਲੈ ਬਈ ਤੋਂ।
ਬਾਈ ਜੀ ਇਹ ਮਤਲਬ ਕਿ 10 ਦਿਨ ਘੱਟ ਵੀਡੀਓ ਮੇਰੇ ਕੋਲੇ ਕੋਈ ਡਾਕਟਰ ਸਾਹਿਬ ਦੀ ਚੈੱਕ ਪਾਸ ਹੈ, ਯਾਨੀ 3 ਮਹੀਨੇ ਤੋਂ 10 ਦਿਨ ਘੱਟ ਆ, 10 ਕਿਲੋ ਦੁੱਧ ਹੈ ਕੰਡੇ ਵਾਲਾ।
ਹਾਂਜੀ, ਕਿੰਨੇ ਚਿਰ ਦੀ? ਠੀਕ ਹੈ ਜੀ। ਕੰਡੇ ਵਾਲਾ? ਠੀਕ ਹੈ। ਚੈੱਕ ਪਾ ਕਰਾਈ ਵੀ ਅਗਲਾ ਕਰਾ ਕੇ ਲੈ ਜਾਵੇ, ਅਗਲਾ ਕਰਾ ਕੇ ਲੈ ਜਾਵੇ।
ਪੰਜ ਦਾ ਪੰਜ ਥੋੜੀ ਹੈ। ਮੈਂ ਚੈੱਕ ਪਾਸ ਕਰਵਾ ਕੇ ਲੈਣ ਦੇ ਘਰੇ, ਘਰ ਦੇ ਸੀਗੇ ਡਾਕਟਰ ਸੀ ਉਹਦੇ, ਮੈਂ ਵੀਡੀਓ ਵੀ ਬਣਾਈ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਅਗਲਾ ਆਪਦੀ ਚੈੱਕ ਕਰਾ ਕੇ ਜਾਵੇ, ਮੇਰੇ ਤੇ ਨਾ ਰਵੇ।
ਠੀਕ ਹੈ ਜੀ। ਮੁੱਲ ਬਾਈ ਦੱਸ ਦੇ ਪਹਿਲਾਂ ਹੀ।
ਮੁੱਲ ਬਾਈ 30,000 ਦੀ ਹਾਂ ਹੈ।
ਠੀਕ ਆ। ਲਓ ਵੀ ਦੋਸਤੋ, ਕੱਦ ਕੱਦ ਵੱਡਾ ਹੀ ਆ, ਕ੍ਰੋਸ ਚ ਪੈਂਦੀ ਹੈਗੀ।
ਹਾਂ
3 ਮਹੀਨੇ 10 ਦਿਨ ਘੱਟ ਆ ਗਏ, ਵਜਨ ਵਜਨ ਬਹੁਤ ਆ।
ਥੱਲੇ ਥਾਣ ਪਿਆ ਦਾ।
3 ਮਹੀਨੇ 10 ਦਿਨ ਘੱਟ, ਚੈੱਕ ਪਾਸ ਆ, 10 ਕਿਲੋ ਤੇ ਕੰਡੇ ਵਾਲੇ ਦੇ ਦੋ ਟਾਈਮ ਚੋ ਲੈਣਾ ਵਾ ਬਾਈ। ਚੈੱਕ ਤੁਸੀਂ ਚੈੱਕ ਕਰਾ ਕੇ ਲੈ ਜਾਏ। ਮੁੱਲ ਸਿਰਫ 30,000 ਰੁਪਈਆ। ਥਣਾ ਸਾਈਜ਼ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਾਣਾ ਗਾ। ਵਜਨ ਵਜਨ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਕਦੇ ਮੇਨ ਗੱਲ ਕ੍ਰੋਸ ਬਰੀਡ ਉਹਦੇ ਚਿੱਟਾ ਹੋਊਗਾ ਮੱਝਾਂ ਵਰਗਾ, ਫੈਂਟ ਫੁੱਟ ਚੰਗੀ ਆ ਜਾਊਗੀ। ਮੁੱਲ ਸਿਰਫ 30,000, ਤੋਕੜ ਗੱਭਣ, ਚੈੱਕ ਪਾਸ ਆ। 2 ਨੰਬਰ ਬਾਈ ਆਹ।
2 ਨੰਬਰ ਦੀ ਜਰਸੀ ਹੈ ਜੀ, 10 ਦਿਨ ਪਏ ਸੂਣ ਚ।
ਠੀਕ ਆ ਜੀ।
ਹਾਂਜੀ,
ਮੁੱਲ ਇਹਦਾ?
ਮੁੱਲ ਦਾ ਜੀ 28,000 ਰੁਪਏ ਦੀ ਹਾਂ ਆਪਣੇ।
ਸੂਆ?
ਸੂਆ ਦੂਜਾ,
ਠੀਕ ਆ। ਦਿਨ ਕਿੰਨੇ ਲੈ ਜੂ?
ਦਿਨ ਲੈ ਜੂਗੀ 10 ਦਿਨ।
ਠੀਕ ਆ। ਲਿਆ ਬਾਈ। ਦੋਸਤੋ, ਜਰਸੀ ਵਹਿੜ ਦੀ ਦੇਖ ਸਕਦੇ ਹੋ ਜੀ।
ਪੂਰੀ ਭਰ
ਇਹ ਤਾਂ ਆਈਆਂ ਤਾਂ ਲੈ ਤੁਲੇ ਵੀ ਨਹੀਂ ਪਏ, ਤਾਂ ਆਈਆਂ ਹੀ ਆ ਬਾਈ ਕੋਲੇ।
ਭਰਿਆ ਬਦਲਣਾ ਸੀਗਾ ਯਾਰ ਬਸ।
ਦਿਨ ਲੈ ਜੂਗੀ 10 ਇਹ, ਦੁੱਧ ਪਾ ਦੂਗੀ 10 ਕਿੱਲੋ।
ਹਾਂ, ਵੱਧ ਪਤੂ ਤੁਹਾਡੀ ਸੇਵਾ ਹੈ।
ਸੇਵਾ ਬਾਕੀ ਥੋੜੀ ਸੇਵਾ ਵਾ। ਕੱਚੀ ਕੱਚੀ ਆ ਕੱਲੀ ਵਹਿੜ, ਕੱਦ ਕਾਠ ਠੀਕ ਆ, ਦਰਮਿਆਨੇ ਕੱਦ ਕਾਠ ਚ ਆ ਗਈ, ਵਜਨ ਵਜਨ ਬਹੁਤ ਆਗਾ।
ਹਾਂਜੀ ਹਾਂ,
ਤੁਸੀਂ ਵੇਖ ਸਕਦੇ ਹੋਗੇ। ਇਹ ਵੀ ਥੋੜੀ ਜਿਹੀ ਕ੍ਰੋਸ ਆਂਗਾ, ਆਪਾਂ ਪਿਓਰ ਕਦੇ ਪਿਓਰ ਨਹੀਂ ਪੂਰਾ, ਇਹ ਗਰਮੀ ਦਾ ਦੁੱਧ ਨਹੀਂ ਆ ਰਿਹਾ, ਫੈਟ ਚੰਗੀ। ਮੁੱਲ ਸਿਰਫ 28,000 ਰੁਪਈਆ, ਦੂਜਾ ਸੂਆ ਸੂੰਦੀ ਆ ਜੀ।
3 ਨੰਬਰ ਤੇ ਬਾਈ ਆਹ।
3 ਨੰਬਰ ਜੀ 15 ਲੀਟਰ ਦੁੱਧ ਆ, ਦੋ ਡੰਗ ਚੋਈ ਹੈ।
ਠੀਕ ਆ।
ਆਪਦਾ ਡਾਕਟਰੀ ਪਾਸ ਕਰਵਾ ਲੈਣ, 18 ਦਿਨ ਹੋ ਗਏ ਵੱਛੀ ਮਰ ਗਈ ਹੈ।
ਠੀਕ ਆ ਜੀ।
ਵੀ ਸੂਈ ਦਾ ਗੱਭਣ, ਮਤਲਬ ਕਿ ਸੂਈ ਹੁਣ ਦੀ ਹੈ ਕਿ ਲੇਟ ਸੂਈ ਆ, ਉਹਦੇ ਡਾਕਟਰੀ ਚੈੱਕ ਕਰਾਉਣਾ।
ਠੀਕ ਆ। ਠੀਕ ਆ ਜੀ।
ਹਾਂ।
ਮੁੱਲ?
ਮੁੱਲ ਜੀ ਦਾ 45,000 ਦੀ ਆਪਣੀ।
15 ਦੁੱਧ ਕੰਡੇ ਵਾਲਾ।
15 ਕਿਲੋ ਕੰਡੇ ਵਾਲਾ, 2 ਕਿਲੋ ਦੁੱਧ ਹੋਰ ਵਧੂਗੀ ਕਿਉਂਕਿ ਹੇਰਵਾ ਕਰ ਗਈ ਵੱਛੀ ਦਾ।
ਠੀਕ ਹੈ। ਠੀਕ ਆ।
ਹਾਂ।
ਲਓ ਜੀ ਦੋਸਤੋ, 3 ਨੰਬਰ ਤੇ ਕੱਦ ਕਾਠ ਚੰਗਾ ਵਾ, ਥਣਾ ਸਾਈਜ਼ ਤੇ ਤੁਹਾਨੂੰ ਨੇੜੇ ਤੋਂ ਵਿਖਾ ਦਿੰਨੇ ਆਗੇ।
ਦੂਜੇ ਸੂਏ ਵੱਛੀ ਹੈ।
ਪੂਰਾ ਮੋਟਾ ਥਣ ਆ, ਹੱਥੀ ਚਵਾਈ ਵਾਲਾ, ਦੂਜਾ ਸੂਆ ਵੱਛੀ ਦਾ 15 ਕਿਲੋ ਕੰਡੇ ਵਾਲਾ ਤਿਆਰ ਆ ਥੱਲੇ ਇਹਦੇ। 18 ਦਿਨਾਂ ਸੂਈ ਨੂੰ ਬਈ ਸਮਾਂ ਹੋ ਗਿਆ, ਭਲਾ ਕੋਈ ਡਾਕਟਰ ਲਿਆ ਕੇ ਚੈੱਕ ਪਾਸ ਕਰਾ ਦਾ ਅੰਦਰੋਂ ਵੀ 18 ਦਿਨ ਸਹੀ ਸੂਈ ਵੀ ਆ ਗਈ। ਮੁੱਲ ਇਹਦਾ 45,000 ਰੁਪਈਆ ਵਾ, ਵਿੱਚੋਂ ਕੀ ਮਾਣ ਤਾਣ ਜ਼ਰੂਰ ਹੋ ਜਾਊਗਾ। ਮੇਨ ਗੱਲ ਇਹ ਵੀ ਕ੍ਰਾਸ ਬਰੀਡ ਚ ਪੈਂਦੀ ਆ ਗਈ।
ਨਾਲੇ ਬਾਈ ਦੋਨੇ ਪਾਸੇ ਬਹਿ ਕੇ ਚੋਣੀ ਹੈ।
ਠੀਕ ਆ ਜੀ।
ਬਗੈਰ ਜੂੜ ਤੋਂ।
ਠੀਕ ਆ। ਮੁੱਲ ਸਿਰਫ 45,000 ਰੁਪਈਆ।
ਹਾਂ।
4 ਨੰਬਰ ਤੇ।
4 ਨੰਬਰ ਦਾ ਵੀ 45,000 ਰੁਪਈਆ, ਜਰਸੀ ਹੈ ਕੋਕਾ ਕੋਲੀ।
ਠੀਕ ਆ ਜੀ। ਟਾਈਮ?
ਟਾਈਮ ਵੀ ਇਹਦੇ ਮਤਲਬ ਕਿ 12 ਤਰੀਕ ਨੂੰ ਦਿਨ ਪੂਰੇ ਆ ਇਸ ਨੂੰ।
ਠੀਕ ਆ ਜੀ।
ਹਾਂ, ਦੂਜਾ ਸੂਆ, ਦੁੱਧ ਪਾ ਦੂਗੀ 15-16 ਕਿਲੋ।
ਦੂਜਾ ਸੂਆ ਸੂੰਦੀ ਆ। ਠੀਕ ਆ। ਠੀਕ ਆ। ਲਓ ਜੀ ਥੋੜ੍ਹਾ ਦੋਸਤੋ, ਆ ਵੀ ਜਰਸੀ ਕ੍ਰਾਸ ਚ ਪੈਂਦੀ ਹੈਗੀ। ਥਣਾਂ ਸਾਈਜ਼ ਚੈੱਕ ਕਰ ਲਓ, ਬਹੁਤ ਚੰਗਾ ਵਾ। ਹੱਥੀ ਚਵਾਈ ਵਾਲਾ, ਬੋਦੀ ਵਾਲੀ ਵੈੜ, ਵਜਨ ਵੁਜਨ ਬਹੁਤ ਹੈਗਾ, ਕੱਦ ਕਾਠ ਚੰਗਾ ਵਾ, ਵੇਲ ਚੰਗੀ ਹੈਗੀ। ਦਿਨ ਲੈ ਜਾਊਗੀ 10 ਤੋਂ 12 ਇਹ ਬਾਈ ਕਹਿੰਦਾ।
ਨਹੀਂ ਨਹੀਂ ਨਹੀਂ, 10 12 ਤਰੀਕ ਨੂੰ ਦਿਨ ਪੂਰੇ ਇਸ ਨੂੰ।
ਹਾਂ, ਅੱਛਾ, ਠੀਕ ਆ ਜੀ।
ਹਾਂਜੀ, ਆਸਣ ਸਰ ਬਣਦੀ ਉਹਦੀ 12 ਤਰੀਕ ਨੂੰ ਦਿਨ ਪੂਰੇ ਆ।
ਅੱਛਾ, 12 ਤਰੀਕ ਨੂੰ ਦਿਨ ਪੂਰੇ। ਦੋਸਤੋ, ਅੱਜ ਤਰੀਕ 9 ਹੋ ਗਈ, ਦਿਨ 3 ਰਹਿ ਗਏ।
ਹਾਂ ਹਾਂ,
ਹਾਂਜੀ, ਠੀਕ ਆ ਬਾਈ। ਦੋਸਤੋ, ਬਾਈਆਂ ਦਾ 12 ਤਰੀਕ ਨੂੰ ਦਿਨ ਪੂਰੇ ਆ ਇਹਦੇ, ਅੱਜ 9 ਤਰੀਕ ਹੋ ਗਈ ਹੈਗੀ, ਦਿਨ ਰਹਿ ਗਏ 3 ਇਹਦੇ। ਦੁੱਧ ਪਾ ਦੂਗੀ 14-15 ਕਿਲੋ। ਥਣਾਂ ਸਾਹਿਬ ਬਹੁਤ ਚੰਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਤੁਸੀਂ ਦੇਖ ਸਕਦੇ ਹੋ ਜੀ। ਮੁੱਲ ਇਹਦਾ ਹੀ 45,000 ਰੁਪਈਆ। ਬੋਦੀ ਵਾਲੀ ਵੈੜ, ਨਿੱਕਾ ਕੰਨ ਹੈਗਾ। ਅੱਜ ਦੀ ਵੀਡੀਓ 'ਚ ਕਾਕੇ ਬਰਾੜ ਦੇ ਚਾਰ ਨਗ ਸੇਲ ਚਾਰ ਆਪਣੇ ਤੁਹਾਨੂੰ ਲੈਤੀ ਹੈਗੀ। ਇੱਕ ਨੰਬਰ ਤੇ ਤੋਕੜ ਗੱਭਣ, ਚੈੱਕ ਪਾਸ ਆ, 3 ਮਹੀਨੇ 10 ਦਿਨ ਘੱਟ ਆ, ਦੁੱਧ 10 ਕਿਲੋ ਆ, ਮੁੱਲ 30,000 ਰੁਪਈਏ, ਹਾਂ ਨਾ। 2 ਨੰਬਰ ਤੇ ਜਰਸੀ ਆ ਗਈ ਬਾਈ ਕ੍ਰੋਚ, ਮੁੱਲ 28,000 ਰੁਪਈਆ, 10-12 ਦਿਨ ਦੀ ਇਹ ਕੱਚੀ ਆ ਗਈ। 3 ਨੰਬਰ ਦਾ ਦੁੱਧ 15 ਕਿਲੋ, 18 ਦਿਨ ਸੂਈ ਆ ਵੈੜ, ਵੱਛੀ ਮਰ ਗਈ ਆ, ਮੁੱਲ 45,000 ਰੁਪਈਆ। ਥਣਾਂ ਸਾਈਜ਼ ਬਹੁਤ ਸੋਹਣਾ, ਹੱਥੀ ਚੁਆਈ ਵਾਲਾ ਮੋਟਾ ਥਣ ਹੈਗਾ। 4 ਨੰਬਰ ਤੇ ਜਰਸੀ ਕ੍ਰੋਸ ਵੈੜ, ਇਹ ਵੀ ਮੁੱਲ ਦੇ 45,000 ਰੁਪਏ, ਦਰਾਂ ਦੇ ਦਿਨ ਪੂਰੇ ਹੁੰਦੇ, ਦੁੱਧ ਪਾ ਦੂਗੀ 15-16 ਕਿਲੋ। ਚੈਨਲ ਤੇ ਕੋਈ ਨਾ ਪਸੰਦ ਬਾਈ ਨਾਲ ਗੱਲਬਾਤ ਕਰ ਲਿਓ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਵੇਖਣ ਲਈ ਧੰਨਵਾਦ ਜੀ।
ਆ ਸੁਬਾਹ ਚੋਈ ਹੈ।